ਨਾਲ ਪੰਗਾ ਨਾ ਲਓ, ਅਸੀਂ ਮਾਨਸਾ ਵਾਲੇ ਆ।
ਫਿਕਰ ਨਾ ਕਰੋ ਵੀਰੇ, ਸਭ ਫੜੇ ਜਾਣਗੇ। ਚਲੋ ਆਜੋ।
ਓਕੇ ਜੀ, thank you ਜੀ।
Thank you ਜੀ। ਕੋਈ ਗੱਲ ਨਹੀਂ। ਚੱਲੀਏ ਜੀ।
ਸੂਟ ਤਾਂ ਨਹੀਂ ਦੇਖ ਕੇ ਜਾਣੇ ਇਹਨਾਂ ਦੇ, ਕਿ ਬਾਅਦ ਚ ਦੇਖ ਜਾਂਗੇ। ਕੀ ਗੱਲ ਆਏ, ਕਿਵੇਂ ਮੂੰਹ ਫੇਰ ਕੇ ਪਰੇ ਦੀ ਲੰਘ ਗਿਆ?
ਓਏ ਭਰਜਾਈ, ਮੇਰੀ ਗੱਲ ਸੁਣ, ਮੈਂ ਤੈਨੂੰ ਐ ਕਹਿਣਾ, ਤੈਨੂੰ ਮੈਂ ਕਹਿ ਦਿੱਤਾ ਵੀ ਸੂਟ ਦਵਾ ਦੂੰਗਾ, ਸੂਟ ਦਵਾਇਆ।
ਹਾਂਜੀ, ਹੁਣ ਬੱਬਲ ਕੌਰ ਕੱਟਣ ਲੱਗੀ ਆ ਅਮਰੂਦ, ਤੇ ਅਮਰੂਦ ਵੀ ਬਹੁਤ ਵੱਡੇ ਵੱਡੇ ਸੋਹਣੇ ਸੋਹਣੇ ਅਮਰੂਦ ਨੇ ਤੇ ਇੰਨੇ ਮਿੱਠੇ ਨੇ ਬਹੁਤ ਹੀ ਜ਼ਿਆਦਾ। ਦੇਖ ਕਿੱਡੇ ਵੱਡੇ ਅਮਰੂਦ ਨੇ, ਬਹੁਤ ਟੇਸਟੀ ਨੇ। ਮੈਂ ਤਾਂ ਖਾ ਚੁੱਕੀ ਹਾਂ ਅਮਰੂਦ ਤੇ ਹਾਂ, ਇਹ ਸਨੌਰ ਦੇ ਅਮਰੂਦ ਨੇ, ਬੱਬਲ ਦੇ ਪਿੰਡ ਦੇ, ਤੇ ਬੱਬਲ ਵਰਗੇ ਅਮਰੂਦ ਨੇ, ਤੁਸੀਂ ਦੇਖ ਸਕਦੇ ਹੋ।
ਇਹ ਸਨੌਰ ਦੇ ਅਮਰੂਦ ਨੇ।
ਠੀਕ ਹੈ ਜੀ।
ਤੇ ਆ ਆਲਰੇਡੀ ਖਾ ਰਹੀ ਆ।
ਤੇ ਕਈਆਂ ਨੇ ਖਾ ਲਏ, ਵੈਸੇ ਹੈ ਤਾਂ ਛੋਟੇ ਪਰ ਟੇਸਟੀ ਬਹੁਤ ਨੇ, ਮਿੱਠੇ ਬਹੁਤ ਨੇ।
ਓਕੇ।
ਜਿਨ੍ਹਾਂ ਨੇ ਨਹੀਂ ਖਾਧੇ ਉਹਨਾਂ ਨੂੰ ਵੀ ਖਵਾਓ, ਆ ਟਿੰਕੇ ਨੂੰ ਤਾਂ ਖਵਾਓ ਅਮਰੂਦ।
ਲੈ ਟਿੰਕੇ।
ਫਿੱਕੇ ਨੇ।
ਇਹ ਨਾ ਮਿੱਠਾ ਹੈ।
ਨਹੀਂ, ਮੇਰਾ ਮੈਂ ਖਾਧਾ, ਬਹੁਤ ਮਿੱਠਾ ਸੀ।
ਬਦਨਾਮੀ ਨਹੀਂ ਕਰਨੀ ਸਨੌਰ ਦੀ। ਸਨੌਰ ਦੇ ਅਮਰੂਦ ਨੂੰ ਮਾੜਾ ਨਹੀਂ ਕਹਿਣਾ।
ਹੋਰ।
ਆ ਲਓ ਜੀ, ਇਹ ਡੱਬਾ ਗਿਫਟ ਕਰ ਰਹੀ ਆ ਸਾਡੀ ਭਾਬੀ।
ਦੇਖ ਲੱਗੀ ਤੇ
ਮੈਨੂੰ ਪਤਾ ਲੱਗ ਗਿਆ, ਭੁੱਲ ਗਈ ਸੀ।
ਇਹ ਸ਼ੂਟ
ਤੇ ਇਹਦੇ ਚ ਨਾ।
ਹਾਂ, ਹੈਗਾ ਪੌਣਾ ਵੀ
ਆਹ ਰੱਖ ਦੋ ਜੀ।
ਪੌਣਾ ਇਹਨਾਂ ਨੇ ਧੋ ਕੇ ਰੱਖਤਾ।
ਕੋਈ ਨਾ।
ਪੌਣਾ ਅਸੀਂ ਵਰਤ ਰਹੇ ਹਾਂ, ਸਾਡੇ ਕੋਲੇ ਨਹੀਂ ਹੈਗੇ।
ਮੈਨੂੰ ਨਾ ਫਿਰ ਰੱਖ ਲਓ, ਕੋਈ ਨਾ।
ਹਾਂ, ਲੈ ਲਈ।
ਨਾ ਫਿਰ ਜੇ ਵਰਤ ਨਵੇਂ ਲਏ ਸੀ ਮੈਂ, ਫਿਰ ਕੀ ਹੁੰਦਾ, ਰੱਖ ਲਓ।
ਟਿੰਕੇ ਬੋਲ ਕੁਛ। ਫਿਲਮ ਲਈ ਬੋਲ ਕੁਛ, ਕਿਹੜੀ ਫਿਲਮ ਦਾ ਸ਼ੂਟ ਚੱਲ ਰਿਹਾ? ਨਾਮ ਨਾ ਪਤਾ ਕੁਝ ਉਹ ਦੱਸ ਦੇ।
ਮੈਨੂੰ ਪਤਾ ਹੀ ਨਹੀਂ ਹੈਗਾ ਨਾਮ।
ਨਾ, ਮੈਨੂੰ ਪਤਾ।
ਤੈਨੂੰ ਤਾਂ ਚਿੜੀ ਨੂੰ ਪਤਾ।
ਮੈਨੂੰ ਵੀ ਪਤਾ ਹੈਗਾ।
ਤੈਨੂੰ ਪਤਾ?
ਹਾਂ।
ਕੋਈ ਨਹੀਂ ਸਕਦਾ।
ਕਹਿੰਦਾ
ਕਿਉਂ ਉਰੇ ਜਿਹੜਾ ਉਹਦੇ ਕਰੇ
ਵੀਡੀਓ ਕਾਲ ਚੱਕ ਲਾ ਕੇ ਸੀਨ ਕੱਟ ਰਹੀ ਹੈ।
ਫਿਲਮ ਬਾਰੇ ਕੁਛ ਬੋਲ ਦੇ।
ਸ਼ੂਟ ਵਾਲਾ।
ਅੱਛਾ, ਫਿਲਮ ਬਾਰੇ।
ਹਾਂ।
ਫਿਲਮ ਦੇ ਅਸੀਂ ਤਿੰਨ ਚਾਰ ਪਾਰਟ ਬਣਾ ਚੁੱਕੇ ਹਾਂ।
ਚਾਰ ਫੋਨ ਕਰਤੇ ਵਿਚਾਰੇ।
ਹਨਾ, ਤੇ ਹੁਣ ਅਸੀਂ ਉਹਨਾਂ ਨੂੰ ਇਕੱਠੇ ਅਪਲੋਡ ਕਰਾਂਗੇ। ਜਿਵੇਂ ਲਾ ਲਓ ਅੱਜ ਪਾਤਾ, ਕੱਲ ਨੂੰ ਪਾਤਾ, ਪਰਸੋਂ ਪਾਤਾ, ਚੌਥੇ ਪਾਤਾ, ਤੇ ਚਾਰੇ ਅਪਲੋਡ ਕਰਾਂਗੇ। ਅਪਲੋਡ ਕਰਕੇ ਉਹਨਾਂ ਨੂੰ ਪਿਆਰ ਬਹੁਤ ਜ਼ਿਆਦਾ ਦਿਓ। ਤੇ ਨਾਮ ਹੈਗਾ
ਡੈਸ਼।
ਕਿਵੇਂ?
ਨਾਮ ਹੈਗਾ ਡੈਸ਼।
ਹੈਲੋ।
ਤੇ ਨਾਮ ਹੈਗਾ
ਨੋ।
ਖਾਲੀ ਥਾਂ ਭਰੋ।
ਨਾਮ ਨਹੀਂ ਦੱਸਣਾ।
ਬਸ ਪਹਿਲਾ ਅੱਖਰ ਦੱਸੂ, ਘੱਗਾ।
ਬੱਬਾ ਦੂਜਾ ਬਸ।
ਘਬਰਾਹਟ।
ਕੀ ਕਹਿੰਦੀ ਤੂੰ? ਬੋਲ ਦੇ ਕੁਛ।
ਜਮਾ ਗਲਤ।
ਘਬਰਾਹਟ ਘਬਰਾਹਟ ਖਾ ਵੀ ਦਿੱਤੀ ਇਹਨਾਂ ਨੇ ਅੱਜ।
ਘਬਰਾਹਟ ਬਹੁਤ ਹੈ।
ਇੱਕ ਸੀਨ ਤੇ ਬੱਬਲ ਨੇ ਅੱਜ ਲਵਾਇਆਗਾ ਪੌਣਾ ਘੰਟਾ।
ਬਿਸਮਿਲ੍ਲਾ।
ਕਿਉਂ ਲਵਾਇਆ?
ਕਿਉਂਕਿ ਤੂੰ ਫੰਬਲ ਕਰ।
ਇਹ ਮੇਰਾ ਹਾਸਾ ਕਢਾ ਦਿੰਦਾ।
ਬੱਬਲ ਕੌਰ ਫੰਬਲ ਕੌਰ ਆ ਗਈ।
ਜਦੋਂ ਮੈਂ ਇਹਨੂੰ ਦੇਖਦੀ ਆ, ਮੂੰਹ ਇਹਦਾ ਹਾਸਾ ਆ ਜਾਂਦਾ ਮੈਨੂੰ। ਇੱਧਰ ਦੇਖਦੀ ਆ ਤਾਂ ਵੀ ਹਾਸਾ ਆ
ਕਿਉਂ?
ਕਾਰਟੂਨ ਕਾਰਟੂਨ।
ਜਾਂਦਾ ਹੈ।
ਅੱਛਾ, ਅਸੀਂ ਮਤਲਬ
ਕਿਉਂਕਿ ਇਹ ਮੈਨੂੰ ਐ ਦੇਖਣ ਲੱਗ
ਅਸੀਂ ਕਾਰਟੂਨ ਹੈ, ਅਸੀਂ ਸੋਹਣੇ
ਅਸੀਂ ਕਾਰਟੂਨ ਆ, ਅਸੀਂ ਕਾਰਟੂਨ ਆ।
ਜਾਂਦੇ ਨੇ, ਮੇਰਾ ਹਾਸਾ ਆ ਜਾਂਦਾ ਹੈ।
ਜੇ ਅਸੀਂ ਹੱਸਣ ਲੱਗੇ ਤੈਨੂੰ ਦੇਖ ਦੇਖ ਕੇ ਸੀਰੀਅਸ ਸੀਨ 'ਚ ਵੀ ਹੱਸੀ ਜਾਇਆ ਕਰਾਂਗੇ।
ਫਿਰ ਹੱਸ ਲਿਆ ਕਰੋ, ਦੁਨੀਆ ਹੱਸਦੀ ਆ, ਤੁਸੀਂ ਹੱਸ ਲਿਆ ਕਰੋ।
ਐ ਨਹੀਂ ਨਾ ਹੱਸਦੇ ਅਸੀਂ ਫਿਰ ਜਿਵੇਂ ਕੰਮ ਦੇ ਟਾਈਮ।
ਬੱਬਲ ਦਾ ਸ਼ੂਟ ਮੇਰੇ ਲਈ ਲੱਕੀ ਆ, ਮੇਰਾ ਨਾ ਬਲੌਗ 10,000 ਚ।
Very good party.
Congratulations. ਆਏ ਅਮਰੂਦ ਖਾਈ ਜਾਂਦੇ ਹੋ।
ਲੈ ਵੀ ਰੱਜ ਕੇ ਪਿਆਰ ਦਿਆ ਕਰੋ ਸਾਡੀ ਟੀਮ ਨੂੰ, ਸਾਡੇ ਆਰਟਿਸਟਾਂ ਨੂੰ, ਹਨਾ? ਸਾਰੇ ਵਿਚਾਰੇ ਮਿਹਨਤ ਕਰ ਰਹੇ ਨੇ। ਦੇਖੋ, 1 ਘੰਟਾ ਪੂਰਾ ਬੈਠ ਕੇ ਆਇਆ ਧੁੱਪ 'ਚ, ਹੈਨਾ? ਇਹੋ ਜਿਹੇ ਆਰਟਿਸਟਾਂ ਨੂੰ ਐਪਰੀਸ਼ੀਏਟ ਕਰਿਆ ਕਰੋ, ਚਾਰ ਤੋਂ ਵੀ ਬੈਠ
ਹੁਣ ਮੈਨੂੰ ਐ ਦੱਸੋ ਵੀ ਨਹੀਂ, ਇਹਨਾਂ ਦਾ ਬਾਹਰਲਾ ਸੀਨ ਕੱਢ ਲਿਆ?
ਲੈ ਬਈ, ਮੈਂ ਬਲੌਗ ਬੰਦ ਕਰ ਰਿਹਾ, ਠੀਕ ਹੈ?
ਨਾ ਮੇਰੇ ਵਲੌਗ ਚ ਨਾ ਪਾਇਓ।
ਦੁਬਾਰਾ ਕਰਕੇ ਕਰ
ਕਮੈਂਟ ਆ ਜਾਣਗੇ।
ਨਹੀਂ, ਉਹ ਚੀਜ਼ ਨਹੀਂ, ਉਹ ਚੀਜ਼ ਤਾਂ
ਕਰੀ ਕੀ ਕਹਿੰਦੀ?
ਲੱਲੂ ਰਾਮ ਵਾਲਾ।
ਦੱਸ।
ਨਾ ਬਾਰੇ ਖੜੇ ਮੈਨੂੰ ਸਮਝਣ ਫੇਰ ਸੌ। ਹਾਂ ਹਾਂ, ਮੈਂ ਲੱਲੂ ਰਾਮ।
ਜਮਾ ਕਾਪੀ ਕਰ।
ਉਹ ਕਹਿੰਦੀ ਹੈ
ਗੱਲ ਆ, ਚਾਰੇ ਪਾਸੇ ਫੋਨ ਫੋਨ ਹੀ ਆਉਣਾ
ਆ ਖੜੇ।
ਉਹ ਕਹਿੰਦੀ ਹੈ ਕਿ ਵੀ ਮੇਰੀ
ਬਈ ਧੁੱਪੇ
ਸਮਾਂ ਸੋਚ ਕੇ ਬੋਲਿਓ।
ਨਹੀਂ, ਮੈਂ ਤਾਰ ਸੀ, ਆ ਤਾਰ ਰਹੀ ਸੀ ਪਹਿਲਾਂ ਨਕਲ। ਮੈਂ ਕਿਹਾ ਵਿਚਾਰੀ ਜੇ ਮੈਂ ਬੋਲ ਕੇ ਦੇਖੀ ਉਹਦੇ ਨਾਲ ਬੋਲੇ।
ਧੁੱਪੇ ਯਾਰ ਮਤਲਬ
ਕਿਹਦੀ ਨਕਲ ਕਰ ਰਹੀ ਸੀ?
ਸਾਰਿਆਂ ਨੂੰ I hope ਸਾਰੇ ਜਾਣੇ ਵਧੀਆ ਹੋਵੋਗੇ, ਮੈਂ ਵੀ ਠੀਕ ਠਾਕ।
ਯਾਰ, ਪਤਾ ਨਹੀਂ ਕੀ ਬੋਲੀ ਜਾਂਦੀਆਂ ਨੇ।
ਉਹ ਨਹੀਂ ਕਰ ਰਹੇ ਮਤਲਬ
ਵੈਸੇ ਹੀ ਕਰ ਰਹੇ ਆ,
ਯਾਰ, ਉਹਨੂੰ ਇੱਕ ਗੱਲ ਸੋਚਣੀ ਚਾਹੀਦੀ ਵੀ ਅਗਲਾ ਉਹਦੀ ਚੜਾਈ ਹੋ ਰਹੀ ਹੈ।
ਹਾਂ।
ਹਾਂ, ਸਹੀ ਗੱਲ ਹੈ।
ਕੀ? ਓਏ, ਤੂੰ ਵੀ ਹੋ ਗਿਆ ਸ਼ੁਰੂ।
ਕਰਦੇ ਆ ਜੀ।
ਚਲੋ।
ਮੈਂ ਦੇਖਦਾ ਮੈਂ ਵੀ
ਗੁੱਸਾ ਨਾ ਕਰਿਓ।
ਲੈ।
ਹੋਰ।
ਆਹ ਦੇਖ ਲਓ ਬਈ।
ਅਸੀਂ ਤਾਂ ਆ ਨਹੀਂ ਰਹੇ ਜੀ ਇਹ ਚ।
ਮੈਨੂੰ ਕੀ ਪਤਾ ਹੁਣ ਕੌਣ ਆ ਰਿਹਾ, ਕੌਣ ਕਿ ਨਹੀਂ, ਮੈਂ ਵੀ ਆ ਰਹੀ ਹਾਂ।
ਹੋ ਗਿਆ ਫੋਨ, ਉਹਨੂੰ ਪੁੱਛ ਰਹੀ।
ਚੱਲੀਏ?
ਉਹਦਾ ਹੁਣ ਰੱਖਿਆ।
ਫਰਿੱਜ 'ਚ ਰੱਖਿਆ।
ਹੁਣੇ ਰੱਖਿਆ।
ਸਾਡੇ ਫੋਨ।
ਆ ਮੇਰੇ ਖੜੇ ਨੇ ਉਹ।
ਫੋਨ ਨਾਲ।
ਅਸੀਂ ਸੀਨ ਕੱਢੇ, ਮੈਂ ਦੇਖ ਲਿਆ ਹੁਣ।
ਕੋਈ ਨਾ, ਸ਼ਾਮ ਨੂੰ ਰੱਖਾਂਗਾ, ਹੁਣ ਤਾਂ ਟਾਈਮ ਨਹੀਂ।
ਤੇ ਸ਼ਾਮ ਨੂੰ ਕਿੱਥੇ? ਆਟਾ ਨਹੀਂ ਹੈਗਾ ਘਰੇ ਭੋਰਾ ਵੀ। ਤੂੰ ਸਿੱਟਿਆ ਉਦੋਂ ਤਾਂ ਚੱਕ ਕੇ ਲਿਆ ਦੇਗਾ ਪੀਣਾ।
ਭਾਬੀ, ਮੈਂ ਤਾਂ ਨਾਗਰੇ ਜਾ ਕੇ ਰਿਹਾ, ਖਲ ਕੱਪਾ ਲਿਆਉਣਾ ਗਾ ਹਲੇ।
ਕੋਈ ਨਾ ਭਾਗ ਜੀ, ਫਿਰ ਪਹਿਲਾਂ ਪੀਣਾ ਧਰਿਆ ਚੱਕ ਕੇ, ਕਿੱਡਾ ਕੁ ਬੋਝ ਲੱਗਦਾ ਤੈਨੂੰ।
ਮੈਂ ਤੈਨੂੰ ਜਵਾਬ ਦਿੱਤਾ ਭਾਬੀ, ਜਵਾਬ ਦਿੱਤਾ ਤੈਨੂੰ। ਮੈਂ ਤੈਨੂੰ ਕਿਹਾ ਸ਼ਾਮ ਨੂੰ ਰੱਖਾਂ, ਹਲੇ ਮੈਂ ਜਾਣਾਗਾ, ਸਾਰੇ ਕੰਮ ਪਏ ਨੇ ਹਲੇ, ਮੋਟਰ ਖੜੀ ਪਈ ਹੈ, ਤਾਰੀ ਲਵੇ ਜਾਣਾ।
ਚਲ ਕੋਈ ਨਾ ਫਿਰ, ਰਹਿਣ ਦੇ, ਮੈਂ ਕਿਤੇ ਹੋਰ।
ਕੋਈ ਨਾ, ਸ਼ਾਮ ਨੂੰ ਰੱਖਿਓ, ਮੈਂ ਇੰਨੀ ਕੁ ਕਾਹਲੀ ਹੈ ਤੈਨੂੰ।
ਆ ਜਾ ਵੀ, ਆ ਜਾ।
ਗਰਮੀ।
ਆ ਜਾ।
ਬਰਫ ਦਾ ਡੰਗਾ ਆਪਦੇ ਪਾ ਲਿਆ।
ਰੈਡੀ ਬਈ?
ਕਿਵੇਂ?
ਬਾਈ, ਸਾਇਲੈਂਟ ਹੋ ਜਾਓ।
ਆ ਬੋਲੀ ਨਾ।
ਰੈਡੀ, ਐਕਸ਼ਨ।
ਪ੍ਰੀਤ।
ਹਾਂ।
ਲੈ ਕੁੜੇ, ਮੇਰੀ ਆਵਾਜ਼ ਨਹੀਂ ਸੁਣਦੀ ਤੈਨੂੰ?
ਹਾਏ ਹਾਏ, ਕਿੰਨੇ ਦਿਨਾਂ ਬਾਅਦ ਆਈ ਆ ਮੈਂ।
ਬਸ ਕੰਮ ਧੰਦੇ ਚ। ਹੋ ਠੀਕ ਆ ਬਾਈ?
ਹਾਂ।
ਠੀਕ ਆ ਭਾਬੀ, ਤੂੰ ਦੱਸ।
ਠੀਕ ਹੈ, ਵਧੀਆ। ਇੱਕ ਤਾਂ ਗਰਮੀ ਭਾਈ, ਧੁੱਪੇ ਹੀ ਬੈਠਾ, ਗਰਮੀ ਬਹੁਤ ਹੋ ਗਈ ਹੁਣ ਤਾਂ।
ਕੀ ਕਰੀਏ ਫਿਰ, ਹੁਣ ਕੰਮ ਤਾਂ ਕਰਨਾ ਹੀ ਪੈਂਦਾ ਭਾਈ।
ਹੋਰ ਮਾਰ ਲਿਆ ਕਰ ਕਰੇ ਗੇੜਾ, ਜਮੀ ਨਹੀਂ ਆਉਂਦੀ ਹੈਗੀ।
ਮਾਰੂੰਗੀ।
ਲੈ ਕਹਿੰਦੀ ਮਾਰੂੰਗੀ। ਨੀਤੂ ਦੇ ਘਰੇ ਤਾਂ ਤੂੰ ਵਗ ਜਾਂਦੀ ਐ, ਮੇਰੇ ਕੋਲੇ ਤੂੰ ਆਉਂਦੀ ਨਹੀਂ ਹੈਗੀ।
ਚੱਲ ਤੂੰ ਤਾਂ ਆਉਂਦੇ ਹੀ ਲੜਨ ਲੱਗ ਜਾਂਦੀ ਆ ਮੇਰੇ ਨਾਲ। ਤੂੰ ਐ ਦੱਸ, ਚਾਹ ਪੀਣੀ ਆ, ਪਾਣੀ ਪੀਣੀ ਆ, ਪਹਿਲਾਂ ਕੀ ਬਣਾ ਕੇ ਲਿਆਵਾਂ ਤੇਰੇ ਵਾਸਤੇ?
ਨਾ ਬਸ ਚਾਹ ਪਾਣੀ ਤਾਂ ਰਹਿਣ ਦੇ, ਮੈਂ ਤਾਂ ਨਾ ਇੱਧਰ ਗਾਹਾਂ ਸੇਲ 'ਚ ਜਾਂਦੀ ਸੀ, ਨੰਬਰਦਾਰਾਂ ਦੀ ਬਹੂ ਕੱਪੜਾ ਲੈ ਕੇ ਆਈ ਹੈ ਨਾ, ਬਹੁਤ ਸੋਹਣੇ ਸੋਹਣੇ ਸੂਟ ਕਾਟਨ ਦੇ, ਬਸ 250 250 300-300 ਚ ਹੀ ਦੇਈ ਜਾਂਦੀ ਹੈ। ਮੈਂ ਚੱਲ ਮੈਂ ਦੇਖ ਆਵਾਂ, ਫਿਰ ਸੋਚਿਆ ਚੱਲ ਹੁਣ ਤਾਂ ਟਾਈਮ ਲੱਗਿਆ, ਪ੍ਰੀਤ ਕੇ ਘਰੇ ਵੀ ਹੋਇਆ ਆਵਾਂ।
ਤੈਨੂੰ ਵੀ ਪਤਾ ਲੱਗ ਗਿਆ ਫਿਰ ਹੈ ਵੀ ਡਿਪੂ ਚ ਸੇਲ ਲੱਗੀ ਆ?
ਹਾਂ ਹਾਂ।
ਮੈਂ ਤਾਂ ਆਪ ਲੈ ਕੇ ਆਈ ਸੀ ਇੱਥੋਂ ਸੂਟ, ਪਰ ਚੱਲ ਕੋਈ ਨਾ, ਮੇਰਾ ਤਾਂ ਸੂਟ ਚੋਰੀ ਹੋ ਗਿਆ।
ਹਾਂ, ਮੈਨੂੰ ਪਤਾ ਹੈ, ਮੈਂ ਗਈ ਸੀ ਨੀਤੂ ਕੇ, ਉਹੀ ਪੁੱਛਦੀ ਸੀ ਫਿਰ ਕੀ ਕਹਿੰਦਾ ਬਾਬਾ?
ਮੈਂ ਤਾਂ ਬਾਬੇ ਕੋਲ ਵੀ ਜਾ ਆਈ, ਇਹ ਨਹੀਂ ਮੰਨਦਾ ਹੈਗਾ। ਮੇਰੇ ਤਾਂ ਮੈਨੂੰ ਗਾਲਾਂ ਕੱਢੀਆਂ। ਬਾਬਾ ਤਾਂ ਐਂ ਕਹਿੰਦਾ ਵੀ ਤੁਹਾਡੇ ਘਰ 'ਚ ਨਾ ਕੋਈ ਓਪਰਾ ਸਾਇਆ।
ਨਹੀਂ, ਮੈਂ ਤਾਂ ਪਹਿਲੇ ਹੀ ਕਹਿੰਦੀ, ਇਹਨਾਂ ਵਾਲੇ ਬੰਦੇ ਤਾਂ ਨਾ ਉਹੀ ਨਹੀਂ ਮੰਨਦੇ ਹੁੰਦੇ, ਆਪਾਂ ਨੂੰ ਜਾਣ ਨਹੀਂ ਦਿੰਦੇ ਹੈਗੇ, ਆਪਾਂ ਉਵੇਂ ਬੈਠ ਜਾਂਦੇ ਹਾਂ ਫਿਰ ਘਰੇ। ਮੇਰੀ ਗੱਲ ਸੁਣੋ, ਇਹ ਓਪਰੀ ਸ਼ਹਿ ਦਾ ਕੰਮ ਨਹੀਂ ਹੈਗਾ, ਤੂੰ ਨਾ ਕਿਸੇ ਹੋਰ ਬਾਬੇ ਤੋਂ ਪਤਾ ਕਰ। ਤੂੰ ਕਿਹੜੇ ਬਾਬੇ ਕੋਲ ਗਈ ਸੀ? ਲੈ।
ਉਹ ਯਾਰ ਕੀ ਆ,
ਐ ਨਾ ਕਹਿ ਵੀ ਓਪਰੀ ਸ਼ਹਿ ਦਾ ਕੰਮ।
ਮੈਂ ਤਾਂ ਉਹਦੇ ਕਣੀ ਦੇਖੀ ਜਾਂਦੀ ਵੀ ਤੂੰ ਤਾਂ ਖੜਾ ਹੋ ਜਾ ਪਤੰਦਰਾ, ਤੂੰ ਕਿੱਥੇ ਬੈਠਾ।
ਕਹੂੰਗੀ ਮੈਂ ਉਹ ਵੀ ਹਜੇ।
ਓਪਰੀ ਸ਼ਹਿ ਦਾ ਮੇਰੇ ਵਿੱਚ ਝਾਕ ਕੇ ਕਹਿ, ਮੈਂ ਦੇਖਦਾ ਦੇਖਦਾ ਨਹੀਂ, ਪਰ ਵੀ ਓਪਰੀ ਸ਼ਹਿ ਦਾ ਕਾਹਨੂੰ ਕੰਮ ਆ ਇਹ? ਕੰਮ ਤਾਂ ਇਹ ਤਾਂ ਕਿਸੇ ਭੇਤੀ ਬੰਦੇ ਦਾ ਕੰਮ ਆ ਭਲਾ, ਐ ਬਾਹਰੋਂ ਕੌਣ ਕੋਈ ਚੱਕ ਕੇ ਲਈ ਚੀਜ਼।
ਕਈ ਵਾਰੀ ਤਾਂ ਕਲੋਜ਼ ਲੈ ਲਓ।
ਉੱਥੋਂ ਲਾ ਲਾ ਸ਼ਾਟ, ਮੈਂ ਨਹੀਂ ਬਸ ਉਹ ਦਿਖਾ ਦੇ।
ਕਹਿੰਦੇ ਹੁਣ ਠੀਕ ਆ ਵੀ
ਮੈਂ ਉਹ ਰਿਐਕਸ਼ਨਾਂ ਲਈ ਬੈਠਾ ਨਾ।
ਤਾਂ ਨਾਲ ਰਹਿਣ ਵਾਲੇ ਵੀ ਚੱਕ ਚੱਕ ਉਹ ਕਰ ਦਿੰਦੇ ਨੇ ਗੈਬ ਚੀਜ਼ਾਂ, ਕੋਈ ਪਤਾ ਨਹੀਂ ਲੱਗਦਾ ਭੈਣੇ, ਇੱਕੋ ਥਾਲੀ 'ਚ ਖਾਈ ਜਾਂਦੇ।
ਸਮਝ ਨਹੀਂ ਲੱਗ ਰਹੀ ਤੈਨੂੰ।
ਕਿਆ ਕਿਆ ਉਤਰੇਗਾ।
ਮੈਂ ਦੱਸ ਕੀ ਲਾਇਆ ਹੋਇਆ?
ਸੁੱਖੀ।
ਦੱਸ।
ਲੱਗੀ ਹੋਈ।
ਚੱਲ ਚੱਲ ਤੁਰ ਲੈ।
ਤੁਰ ਰਹੇ ਜੀ।
ਉਹ ਮੁੰਡਾ ਪਹਿਲਾਂ ਹੀ ਕਾਲਾ ਹੋ ਗਿਆ।
ਕਾਲਾ ਕੌਣ ਹੋ ਗਿਆ?
ਹਾਂ।
ਅੱਖਾਂ 'ਚ ਪਾਣੀ ਨਿਕਲ ਜਾਂਦਾ ਬਈ ਧੁੱਪ ਕਰਕੇ।
ਹਾਂ।
ਉਹ ਮੇਰਾ
ਉਧਰ ਚੱਲ, ਉਧਰ ਹੈ ਇਹਦਾ ਘਰ।
ਕਰ ਲੈ ਕੰਮ।
ਲੈ, ਤੂੰ ਕਿਵੇਂ ਗੇੜਾ ਮਾਰ ਲਿਆ?
ਮੈਂ ਤਾਂ ਉਹ ਆਉਂਦੀ ਨਹੀਂ ਸੀ, ਤੇਰੇ ਮੂੰਹ ਕਰਕੇ ਮੈਨੂੰ ਆਉਣਾ ਪੈਂਦਾਗਾ। ਗੱਲ ਇਹੀ ਜੀ ਹੋ ਗਈ ਤੀ ਕਿ ਮੈਨੂੰ ਆਉਣਾ ਪਿਆ।
ਨਾ ਮੈਂ ਤੈਨੂੰ ਕੀ ਕਹਤਾ ਵੀ ਤੂੰ ਆਉਂਦੀ ਨਹੀਂ ਸੀ? ਮੈਂ ਤੇਰੇ ਕੋਲ 20 ਗੇੜੇ ਮਾਰ ਦਿੰਨੀ ਆ, ਉਦੋਂ ਮੈਂ ਵਿਹਲੀ ਆ।
ਚਲ ਕੋਈ ਨਾ, ਫਿਰ ਆਕੜਦੀ ਕਾ ਤੂੰ? ਅੱਜਾ ਦੇਖ ਲੈ ਨਾ, ਗੁੱਸਾ ਤੇਰੇ ਨੱਕ ਤੇ ਪਿਆ ਹੁੰਦਾਗਾ।
ਫਿਰ ਤੂੰ ਕਿਵੇਂ ਕਹਿਣੀ ਆ ਵੀ ਮੈਂ ਤਾਂ ਆਉਂਦੀ ਨਹੀਂ ਸੀ?
ਮੈਂ ਤਾਂ ਘਰੇ ਕੰਮ ਪਏ ਤੇ ਕਰਨ ਵਾਲੇ, ਉਹ ਨਾ ਪੀਣਾ ਧਰਨਾ ਤੀਗਾ ਚੱਕੀ ਤੇ, ਕਿਸੇ ਨੂੰ ਦੇਖਣ ਜਾਂਦੀ ਤੀ ਵੀ ਜੇ ਕੋਈ ਮਿਲ ਜੇ ਤਾਂ ਪੀਣਾ ਧਰਾ ਦਾ ਆਟਾ ਨਹੀਂ ਹੈਗਾ ਤੀ ਘਰੇ।
ਆਟਾ ਨਹੀਂ ਹੈਗਾ ਸੀ, ਬਹਾਨੇ ਘੱਟ ਲਾਇਆ ਕਰ ਮਾੜੇ ਜਿਹੇ।
ਉਹ ਤਾਂ ਛੱਡ, ਮੇਰੀ ਗੱਲ ਸੁਣ, ਹੋਰੇ ਗੱਲਾਂ ਕਣੀ ਧਿਆਨ ਰੱਖੀ ਜਾਨੀ ਹੁੰਦੀ ਆ, ਜਿੱਥੇ ਧਿਆਨ ਰੱਖਣ ਵਾਲਾ ਉੱਥੇ ਧਿਆਨ ਮਾਰ ਲੈ ਮਾੜਾ ਮੋਟਾ।
ਨਹੀਂ, ਘਰ ਤੋਂ ਬਿਨਾਂ ਹੋਰ ਕਿੱਥੇ ਧਿਆਨ ਰੱਖਾਂ? ਧਿਆਨ ਹੀ ਆ ਮੇਰਾ ਤਾਂ ਘਰੇ। ਹਾਂ।
ਚੱਲ ਫਿਰ।
ਸਾਰੀਆਂ ਚੀਜ਼ਾਂ ਮੈਂ ਚੁਣ ਕੇ ਰੱਖਦੀ ਆ। ਹਾਂ। ਚਾਹ ਧਰਦੀ ਆ। ਬੁੜੀ ਨੂੰ ਐ ਵੀ ਨਹੀਂ ਚੱਕ ਕੇ ਭਾਂਡੇ।
ਜਿਹੜਾ ਕੁਛ ਹੋਊਗਾ, ਚਲ ਫਿਰ ਛੱਡ, ਆਪਾਂ ਨੇ ਕੀ ਲੈਣਾ, ਮੈਂ ਵੀ ਚੁੱਪ ਕਰ ਜਾਨੀ ਆ।
ਤੇਰੇ ਕਹਿਣ ਦਾ ਕੀ ਮਤਲਬ ਹੈ?
ਤੇਰੇ ਵਾਲੇ ਕਣੀ ਮੈਨੂੰ ਲੱਗਦਾ ਕੁੰਡੀਆਂ ਕਿਤੇ ਹੋਰੇ ਫਸਾਉਣ ਨੂੰ ਫਿਰਦਾ।
ਕਿਤੇ ਤੂੰ ਤਾਂ ਨਹੀਂ ਫਸਾਈ ਜਾਂਦੀ ਕੁੰਡੀਆਂ?
ਮੈਂ ਕੀ ਲੈਣਾ ਉਹ ਤਾਂ।
ਨਾ ਨਿਕਲ ਜੀ ਕਿਤੇ।
ਨਹੀਂ, ਰਹਿਣ ਦੇ ਰਹਿਣ ਦੇ, ਮੈਂ ਤਾਂ ਝਾਕਦੀ ਵੀ ਨਹੀਂ ਉਹਦੇ ਕਣੀ, ਨਾਲੇ ਮੈਂ ਤਾਂ ਬਾਈ ਕਹਿ ਕੇ ਗੱਲ ਕਰਦੀ ਆਂਗੀ, ਮੈਂ ਕੀ ਲੈਣਾ ਉਹ ਤੋਂ।
ਤੂੰ ਗੱਲ ਦੱਸ ਕੀ ਹੋਈ ਹੈ ਮੈਨੂੰ?
ਗੱਲ ਕੀ ਹੋਣੀ ਹੈ, ਮੈਂ ਤਾਂ ਤੈਨੂੰ ਦੱਸਿਆ ਨਾ ਵੀ ਹੁਣ ਲੰਗੀ ਹੁੰਦੀ ਸੀਗੀ।
ਕੌਣ ਆ?
ਮੈਂ ਲੰਗੀ ਆਉਂਦੀ ਤੇ ਨਹੀਂ ਉਹ
ਤੈਨੂੰ ਛੇੜਤਾ, ਤੈਨੂੰ ਛੇੜਤਾ।
ਅਮਨ ਨਹੀਂ ਹੈਗੀ ਜਿਹੜੀ?
ਹਾਂ, ਬਿੱਲੂ।
ਉਹਦੇ ਨਾਲ ਥੋੜਾ ਗੱਲਾਂ ਮਾਰਨ ਲੱਗ ਰਿਹਾ ਸੀ, ਐਂ ਮੂੰਹ ਨਾਲ ਮੂੰਹ ਜੋੜ ਕੇ।
ਗੱਲਾਂ ਹੀ ਮਾਰਦਾ ਹੈਗਾ ਫਿਰ, ਐ ਭੜਕਾਉਣ ਵਾਲੀ ਇਹ ਚ ਗੱਲ ਕੀ ਹੈ? ਗੱਲ ਹੁਣ ਇੱਕ ਮਿੰਟ, ਜੇ ਤੂੰ ਰਾਹ ਗਲੀ ਲੰਘੀ ਉਹਨਾਂ ਦੇ ਘਰੇ ਜਾਏਂਗੀ, ਤੈਨੂੰ ਵੀ ਤਾਂ ਅਗਲਾ ਬੁਲਾਊਗਾ ਹੀ, ਗੱਲਾਂ ਮਾਰੂਗਾ ਹੀ। ਹੁਣ ਅਗਲੇ ਨੂੰ ਬੁਲਾਉਣਾ ਪੈਂਦਾ ਗਵਾਂਢ ਮੱਥੇ। ਹੁਣ ਐ ਜੇ ਉਹਨੂੰ ਬੁਲਾ ਲਿਆ ਸਾ ਗਲਤ ਹੋ ਗਿਆ ਤਾਂ ਮੈਨੂੰ ਯਕੀਨ ਆ।
ਕਿਆ ਕਰੀ ਜਾ ਫਿਰ ਯਕੀਨ, ਮੈਂ ਕੀ ਲੈਣਾ, ਮੈਂ ਵੀ ਨਹੀਂ ਦੱਸਦੀ ਹੈਗੀ।
ਮੈਂ ਵੀ ਚਿੜੀ ਨੂੰ ਲਾਤੀ ਲੁੱਤੀ ਐਨੇ ਐਨੇ ਲਾਈ ਆ ਨੀਤੂ ਨੇ।
ਮੇਰਾ ਤਾਂ ਕੰਮ ਇਹੀ ਆ।
ਇਹ ਹੁਣ ਸਾਡੇ ਪਾੜਾ ਪਊਗੀ।
ਢਿੱਡੇ ਨਹੀਂ ਹੌਲਾ ਹੁੰਦਾ ਹੈਗਾ ਜਿੰਨਾ ਚਿਰ ਮੈਂ ਗੱਲਾਂ ਦੋ ਚਾਰ ਇੱਧਰ ਉੱਧਰ ਨਾ ਕਰਾਂ।
ਹੁਣ ਦੇਖਦੇ ਆ ਉਹ ਘਰ ਆ ਕੇ ਕੀ ਕਲੇਸ਼ ਪਾਊਗੀ।
ਪਤਾ ਲੱਗੂ ਜੀ, ਅੱਗੇ ਤਾਂ ਹਜੇ ਸਸਪੈਂਸ ਹੀ ਹੈ।
ਹਾਂ, ਦੇਖੋ।
ਆ ਗਈ ਜੀ, ਆ ਗਈ।
ਦੀਦੀ, ਇਹਨਾਂ ਨੂੰ ਇੱਕ ਵਾਰ ਧਰ ਕੇ ਦੇ ਦਿਓ ਵੀਡੀਓ ਸਾਰੀ, ਆਪਾਂ ਦੇਖ ਲਈਏ।
ਨਹੀਂ ਪਾਉਂਦੀ, ਚੰਗਾ ਤੇ
ਉਹ ਭੈੜਾ ਲੱਗਦਾ ਅਗਲਾ ਕਹੂਗਾ ਇਹਨਾਂ ਕੋਲ ਸੀਨ ਕੱਢਣ ਨੂੰ ਛਾਂ ਨਹੀਂ ਸੀ। ਧੁੱਪ ਦਾ ਫੇਰ ਵੀ ਨਾ ਪਤਾ ਹੀ ਨਾ ਲੱਗੇ ਕਿਸੇ ਨੂੰ।
ਅੱਛਾ।
ਚੱਲ ਮੇਰੀ ਗੱਲ ਸੁਣ, ਹੁਣ ਮੈਂ ਇਹ ਕਹਿ ਦੂੰਗੀ।
ਕਿੱਥੋਂ ਲਾਵਾਂ ਕੈਮਰਾ, ਦੇਖ।
ਹਾਂ, ਇੱਥੋਂ ਲਾ।
ਬੰਨ ਚ ਕੱਢਾਂ?
ਚੱਲ ਹਾਂ।
ਹਜੇ ਤੱਕ ਤੇਰੇ ਕੰਮ ਨਿਬੜੇ ਨਹੀਂ ਹੈਗੇ।
ਕੰਮ ਤਾਂ ਤਾਂ ਨਿਬੜਨਾ ਵੀ ਚੱਲ ਆਪਾਂ ਗੱਲਾਂ ਗੁੱਲਾਂ
ਨਹੀਂ, ਕੰਮ ਤਾਂ ਨਹੀਂ, ਮੈਂ ਲੱਕੜਾਂ ਆਈਆਂ ਲੈ ਕੇ ਜਾਂਦੀ ਹਾਂ, ਮੈਂ ਚੱਲ ਕਈ ਵਾਰ ਦੁੱਧ ਦੱਧ ਗਰਮ ਹੋ ਜਾਂਦਾ, ਸਾਰਾ ਕੁਝ ਤਾਂ ਗੈਸ ਤੇ ਵੀ ਔਖਾ ਹੈ।
ਨਾ ਕੰਮ ਤਾਂ ਵੇਲਾ ਹੁੰਦੀ ਰਹਿੰਦਾ, ਜਦੋਂ ਕਿਤੇ ਚਾਰ ਗੱਲਾਂ ਗੁੱਲਾਂ ਮਾਰਨ ਖੜ ਲੱਗਿਆ ਜਾਂਦਾ ਤੇਰਾ ਕਹਿਣ ਦਾ ਕੀ ਉਹ ਉੱਥੇ ਹਾਂ, ਮੈਂ ਉਹ ਫਿਰ ਚੱਕ ਲੂੰਗੀ, ਮੈਂ ਤਾਂ ਲੰਗੀ।
ਚੱਲ ਚੱਲ, ਉਤਰ ਉਤਰ। ਸਹੀ ਜਿਹੀ ਜਗ੍ਹਾ 'ਚ ਖੜਨਾ, ਇੱਥੇ ਹੀ। ਦੇਖ ਫਰੇਮ ਕਿਵੇਂ ਸੋਹਣਾ ਵਧੀਆ। ਉਹ ਉਹਨੂੰ ਦੇਖ ਜੇ ਸੋਹਣੀ ਹੁੰਦੀ। ਹਾਂ, ਉਹ ਪਿੱਛੋਂ ਆ ਜੂਗੀ ਨਾ, ਉਹਨੂੰ ਟਾਈਮ ਮਿਲ ਜੂ ਆਉਣ ਦਾ।
ਹੈਗਾ ਮਾਂ ਕਈ ਦਾਰੀਆਂ ਵਾਲੀਆਂ ਗੱਲਾਂ।
2x ਠੀਕ ਹੈ। ਬੰਨ ਤਾਂ ਬਹੁਤ ਛੋਟਾ ਹੋ ਜਾਂਦਾ।
1 ਤੋਂ 2 ਕਰ ਲਈ।
ਲੱਗਦਾ ਵੀ ਕੋਈ ਚੱਕਰ ਹੈ।
ਚੱਲ ਮੈਂ ਲੱਕੜਾਂ
ਫਿਰ ਐਂ ਕਰਨਾ ਪਊਗਾ।
ਹਾਂ, ਬਾਅਦ ਚ ਜ਼ੂਮ ਕਰੀ ਜਦੋਂ ਕੋਲੇ ਆ ਗਈ, ਪਹਿਲਾਂ 1 ਹੀ ਰੱਖ। ਰੈਡੀ?
ਕਰੀਏ ਜੀ ਸਟਾਰਟ, ਐਕਸ਼ਨ।
ਨਿਬੜੇ ਨਹੀਂ ਹੈਗੇ ਭੈਣੇ ਹਜੇ ਕੰਮ?
ਕੰਮ ਤਾਂ ਨਿਬੜ ਗਏ, ਇਹ ਤਾਂ ਮੈਂ ਘਰੇ ਲੈ ਜਾਂਦੀ ਥੋੜੀਆਂ ਲੱਕੜਾਂ, ਮੈਂ ਦੁੱਧ ਦੱਧ ਗਰਮ ਹੋ ਜਾਂਦਾ, ਸਾਰਾ ਕੁਝ ਗੈਸ ਤੇ ਵੀ ਔਖਾ ਹੈ।
ਇਹ ਤਾਂ ਗੱਲ ਹੈਗੀ ਐ। ਚਲ ਊਂ ਵੀ ਕਵੇਲਾ ਤਾਂ ਹੋਏ ਜਾਂਦਾ ਹੈਗਾ ਕੰਮਾਂ ਕੁੰਮਾਂ ਨੂੰ ਤਾਂ। ਕਈ ਵਾਰ ਆਪਾਂ ਚੱਲ ਗੱਲਾਂ ਬਾਤਾਂ ਮਾਰਨ ਖੜ ਜੰਨੇ ਆਂਗੇ ਤਾਂ ਤਾਂ ਹੀ ਜ਼ਿਆਦਾ ਦਿਨ ਚੜ ਜਾਂਦਾ ਹੈਗਾ ਕੰਮਾਂ ਨੂੰ।
ਤੇਰਾ ਕਹਿਣ ਦਾ ਕੀ ਮਤਲਬ ਹੈ? ਨੀ ਕਿਹੜੀਆਂ ਗੱਲਾਂ ਮਾਰੀਆਂ ਨੇ ਮੈਂ?
ਉਹ ਤਾਂ ਮੈਂ ਇਹ ਕਹਿੰਦੀ ਸੀ ਕਿ ਮੈਂ ਗਾਹਾਂ ਜਾ ਕੇ ਆਈ ਆਂਗੀ ਕੰਮ, ਤੂੰ ਇੱਥੇ ਖੜੀ ਨਹੀਂ ਸੀਗੀ, ਗੱਲਾਂ ਹੀ ਕਰਦੀ ਸੀ।
ਧੁੱਪ ਵਾਲੀ ਹੈ।
ਮੈਂ ਤਾਂ ਤਾਂ ਨਹੀਂ ਖੜੀ ਤੇਰੇ ਕੋਲ, ਮੈਂ ਚੱਲ ਆਪਸ ਕਰ ਰਹੀ ਦੀ ਸੌ ਗੱਲਾਂ ਹੁੰਦੀਆਂ ਨੇਗੀਆਂ, ਮੈਂ ਕਾਹਦੇ ਵਾਸਤੇ ਖੜਨਾ, ਮੈਂ ਤਾਂ ਤਾਂ ਨਹੀਂ ਟੋਕਿਆ ਹੈਗਾ ਤੈਨੂੰ।
ਆ ਮੈਨੂੰ ਦੇਖ ਕੇ ਐਡੀਆਂ ਕਿਤੇ ਗੱਲਾਂ ਕਰਦੀ।
ਆਪਣੇ ਮੋੜ ਤੇ ਖੜੀ ਸੀ ਤੂੰ, ਤੈਨੂੰ ਪਤਾ ਹੋਊ ਤੂੰ ਕਿਹਦੇ ਲਵੇ ਖੜੀ ਸੀਗੀ। ਮੈਂ ਤਾਂ ਨਾਂ ਲੈਣਾ ਨੀ।
ਅੱਛਾ, ਉਹਦਾ ਤੈਨੂੰ ਪਤਾ ਦਿਓਰ ਲੱਗਦਾ ਨਾ ਮੇਰਾ, ਹੁਣ ਸਾਡੇ ਸਰੀਕੇ 'ਚ ਤਾਂ ਹੈਗੇ ਨੇ, ਤੈਨੂੰ ਪਤਾ ਹੀ ਹੈ।
ਤਾਂ ਹੀ ਡੂੰਘੀਆਂ ਗੱਲਾਂ ਚੱਲੀ ਜਾਂਦੀ ਤੇ ਬਾਹਲਾ ਲਵੇ ਲਵੇ ਜੇ ਖੜ ਕੇ ਗੱਲਾਂ ਕਰਦੇ ਤੇ ਮੈਂ ਤਾਂ ਕੀ ਲੈਣਾ ਹੈਗਾ, ਉਹ ਤਾਂ ਚਲੋ ਤੁਹਾਡੀ ਆਪਸਦਾਰੀ ਦੀ ਗੱਲ ਆ।
ਲੈਣਾ ਤਾਂ ਤੂੰ ਕੁਛ ਨਹੀਂ, ਜੇ ਤੈਨੂੰ ਪਤਾ ਹੀ ਲੱਗ ਗਿਆ ਸੀ ਤੂੰ ਵਿੱਚ ਆ ਜਾਂਦੀ। ਤੂੰ ਮੈਨੂੰ ਲੱਗਦਾ ਲੁਕ ਲੁਕ ਕੇ ਸੁਣਦੀ ਸੀ ਸਾਡੀਆਂ ਗੱਲਾਂ।
ਨਾ ਮੈਂ ਕਿੱਥੇ ਸੁਣਦੀ ਆ ਭੈਣੇ, ਨਾਲੇ ਮੇਰੀ ਕਿੱਥੇ ਆਦਤ ਆ। ਮੈਂ ਕੀ ਲੈਣਾ, ਮੇਰੇ ਤਾਂ ਆਪਦੀ ਨਹੀਂ ਘਰੇ ਕੰਮ ਨਿਬੜਦੇ। ਮੈਂ ਵੀ ਗਾਹਾਂ ਕੰਮ ਜਾ ਕੇ ਆਈ ਆਂਗੀ, ਤੈਨੂੰ ਦੇਖ ਲਿਆ ਤਾਂ ਤੇਰੇ ਲਵੇ ਖੜ ਗਈ, ਤੈਨੂੰ ਪੁੱਛ ਲਿਆ ਵੀ ਚੱਲ ਉੱਥੇ ਖੜੀ ਸੀਗੀ। ਤੁਹਾਡੀ ਆਪਸਦਾਰੀ ਦੀਆਂ ਗੱਲਾਂ ਨੇ, ਮੈਂ ਕੀ ਲੈਣਾ ਹੈਗਾ ਕਿਸੇ ਤੋਂ ਦੱਸ।
ਹੱਦ ਹੋ ਗਈ ਜੀ। ਚੱਲ ਵਧੀਆ ਐ, ਇੰਨੀ ਕੁ ਬਣੀ ਰਹੇ, ਐ ਵਾਧਾ ਘਾਟਾ ਪੂਰੀਆਂ ਹੁੰਦੀਆਂ ਰਹਿੰਦੀਆਂ ਨੇ, ਇਧਰੋਂ ਦੇਣ ਲੈਣ ਬਣਿਆ ਰਹਿੰਦਾ ਹੈਗਾ।
ਸੁਣ ਲੈਣਾ। ਆਹ ਕੀ ਕਹੀ ਜਾਨੀ ਐ ਇਹ? ਤੂੰ ਮੈਨੂੰ ਕੀ ਕਹਿਣੀ ਐ? ਮੇਰੀ ਕੋਈ ਇਹਦੇ ਨਾਲ ਗੱਲਬਾਤ ਹੈ, ਗਾਟੀ ਸਾਟੀ ਹੈ? ਹੈਂ?
ਲੱਗਦਾ ਤਾਂ ਐਂ ਤੀਗਾ, ਮੈਂ ਕਹਿੰਦੀ ਨਹੀਂ ਹੈਗੀ, ਮੈਂ ਵੀ ਦੇਖਣ ਤੋਂ ਨਾ ਲੱਗਦਾ ਤੀਗਾ।
ਨਾ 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 ਨਾ, ਉਹ ਤਾਂ ਸੌ ਗੱਲ ਹੁੰਦੀ ਹੈ ਪਰਦੇ ਵਾਲੀ, ਹੁਣ ਦਿਓਰ ਭਰਜਾਈ ਦੀ ਕੋਈ ਗੱਲ ਨਹੀਂ ਹੋ ਸਕਦੀਗੀ। ਤੂੰ ਤਾਂ ਫਿਰ ਨਾਲੇ ਤੈਨੂੰ ਤਾਂ ਪਤਾ ਹੈ ਉਹਦੀ ਗੱਲਬਾਤ ਤਾਂ ਉਹਦੇ ਨਾਲ ਹੈ।
ਹਾਂ
ਮੈਂ ਤੈਨੂੰ ਸੂਟ ਗਰਮੀ ਵਾਲੇ ਜਿਹੜੇ ਜੇ ਤੈਨੂੰ ਪਸੰਦ ਆਏ ਨਾ, ਮੈਂ ਤੇਰੇ ਸਾਰੇ ਸੂਟ ਮੂਹਰੇ ਰੱਖ ਦੂੰ, ਜਿਹੜੇ ਪਸੰਦ ਹੋਏ ਭੈਣ ਬਣ ਕੇ ਚੱਕ ਲਈ, ਪਰ ਦੱਸੀ ਨਾ।
ਹਾਂ, ਚੱਲ ਕੋਈ ਨਾ ਨਾ,
ਸੌ ਖਾ ਮੇਰੀ ਸਿਰ ਤੇ ਹੱਥ ਰੱਖ।
ਚੱਲ ਕੋਈ ਨਾ, ਨਹੀਂ ਦੱਸਦੀ ਹੈਗੀ। ਨਾਲੇ ਮੇਰਾ ਗੇੜਾ ਗੂੜਾ ਵੱਜਦੀ ਰਹਿੰਦਾ, ਜੇ ਸੂਟ ਆ ਗਏ ਤੈਨੂੰ ਨਾ ਵੀ ਯਾਦ ਰਿਹਾ।
ਲੈ ਬੋਲ।
ਹਾਏ ਮੇਰਾ ਗੋਹੇ ਦੇ
ਬੋਲ ਹੁਣ, ਕੀ ਕਹਿੰਦੀ ਸੀ?
ਕੁਛ ਨਹੀਂ, ਸੀਨ ਤਾਂ ਸੋਹਣਾ ਹੋ ਗਿਆ।
ਸੀਨ ਪੁੱਛਦੀ ਸੀ, ਸੀਨ ਸੋਹਣਾ ਹੋ ਗਿਆ?
ਦੱਸ।
ਹਾਂ,
ਸੀਨ ਸੋਹਣਾ ਹੋ ਗਿਆ ਜੀ, ਧੁੱਪ ਚ ਕੀਤਾ ਹੈ। ਮੇਰਾ ਤੇ ਨੀਤੂ ਦਾ।
ਮੈਂ ਤਾਂ ਦਿਖਣੀ ਓ ਨਹੀਂ।
ਨਾ ਦੱਸੇਂਗੀ, ਅੱਜ ਦਿਸੀ ਜਾਂਦੀ ਆ।
ਕਿੱਥੇ ਐ? ਐਡੇ ਵੀ ਕਾਲੇ ਨਹੀਂ, ਐਡੇ ਵੀ ਤਾਂ ਕਾਲੇ ਨਹੀਂ ਹੈਗੇ।
ਨਾ ਨਾ, ਅਸੀਂ ਵੀ ਕਾਲੇ ਆ, ਅਸੀਂ ਸਾਰੇ ਕਾਲੇ ਆ, ਕਾਲੇ ਆ ਪਰ ਰੱਬ ਨੂੰ ਪਿਆਰੇ ਆ ਨਾ।
ਹੋਰ ਅਸੀਂ ਲੋਕਾਂ ਨੂੰ ਵੀ ਪਿਆਰੇ ਆ।
ਸਭ ਤੋਂ ਕਾਲਾ ਆ ਖੜਾ, ਦੇਖ, ਸਭ ਤੋਂ ਕਾਲਾ।
ਇਹ ਨਜ਼ਰ ਬੱਟੂ ਅਸੀਂ ਨਾਲ ਲਈ ਫਿਰਦੇ ਆ।
ਨਾ ਤੁਹਾਨੂੰ ਕੋਈ ਨਹੀਂ ਕਾਲਾ ਕਹਿ ਸਕਦਾ, ਨਾ ਤੂੰ ਜ਼ਿੰਦਗੀ ਭਰ ਕਾਲੀ ਹੋਵੇਂ।
ਮੈਂ ਕਦੋਂ ਕਿਹਾ ਮੈਂ ਕਾਲੀ ਆ?
ਮੈਂ ਇੱਥੇ ਲਿਖਵਾ ਕੇ ਲੈ ਲਾ ਕੋਰੇ ਕਾਗਜ਼ ਤੇ ਹੈ।
ਓਏ ਨਕਲੀ ਜੇ ਲੋਕ ਨੇ ਇਹ।
ਕਿਉਂ ਨਕਲੀ ਨੂੰ ਕੀ ਆ?
ਇਹ ਨਕਲੀ ਲੋਕ ਨੇ, ਇੰਨੇ ਚਿੱਟੇ ਲੋਕ ਨਕਲੀ
ਸਾਡੀ origignal ਬਿਊਟੀ ਹੈ।
ਯਾਰ ਅਸੀਂ ਆ, ਅਸਲੀ
ਹੁੰਦੇ ਆ।
ਆਜੋ ਧੁੱਪ ਚ ਖੜੇ ਆ।
ਅਸੀਂ ਆ, ਸਾਡੇ 'ਚ ਕੋਈ ਮਿਲਾਵਟ ਨਹੀਂ।
ਇਹ ਸਾਹ ਚੜ ਇਹਦਾ ਤੇ ਮੈਨੂੰ ਤੇਰਾ ਖੜੀ ਦਾ ਹੀ ਦਮ ਚੜ ਜਾਂਦਾਗਾ।
ਬਾਈ ਸਾਡਾ ਸੀਨ ਚੱਲ ਰਿਹਾ, ਇਹ ਲੁੱਤੀ ਲਾ ਕੇ ਗਈ ਆ ਹੁਣ। ਮੇਰਾ ਖੜੀ ਦਾ ਹੀ ਦਮ ਚੜ ਜਾਂਦਾ। ਆਏ ਹਾਏ ਹਾਏ, ਸਾਹ ਚੜ ਗਿਆ ਵੇ।
ਆ ਦੇਖੋ, ਇਹਨਾਂ 'ਚ ਮਿਲਾਵਟ ਆ, ਸਾਡੇ 'ਚ ਕੋਈ ਮਿਲਾਵਟ ਨਹੀਂ।
ਚੱਲ ਆ ਜਾਓ। ਗੱਲ ਇਹ ਆ ਵੀ ਧੁੱਪ ਬਹੁਤ ਜ਼ਿਆਦੇ ਆ ਤੇ
ਬੋਲ ਟਿੰਕੇ, ਤੂੰ ਵੀ ਬੋਲ ਕੁਛ।
ਹੋਰ ਜੀ।
ਬਾਬਿਓ ਮਿਹਨਤ ਬਹੁਤ ਹੁੰਦੀ ਹੈਗੀ, ਧੁੱਪੇ ਅੱਖਾਂ 'ਚ ਧੁੱਪ ਪੈਂਦੀ ਆ, ਫਿਰ ਰੀਟੇਕ ਹੋ ਜਾਂਦੇ ਆ।
ਆਹ ਦੇਖ ਲਓ, ਲੋਕ ਏਸੀਆਂ 'ਚ ਪਏ ਨੇ, ਅਸੀਂ ਧੁੱਪਾਂ 'ਚ ਸੜ ਰਹੇ ਆ, ਰੜ ਰਹੇ ਆ।
ਹਾਂ, ਤੇ ਬਸ ਸਪੋਰਟ ਕਰਿਆ ਕਰੋ ਸਾਨੂੰ ਦੱਬ ਕੇ, ਬਾਕੀ ਘੈਂਟ ਘੈਂਟ ਕੰਮ ਲੈ ਕੇ।
ਜੇ ਸਪੋਰਟ ਕਰੋਗੇ ਹੋਰ ਵੀ ਘੈਂਟ ਘੈਂਟ, ਅਸੀਂ ਤਾਂ ਕੋਲਿਆਂ ਤੇ ਚੜ ਕੇ ਵੀ ਵੀਡੀਓ ਬਣਾ ਦਾਂਗੇ, ਤੁਸੀਂ ਸਪੋਰਟ ਕਰੋ।
ਹਾਂ, ਉਹ ਤੂੰ ਚੱਲ ਸਕਦੀ, ਤੂੰ ਚੱਲ ਸਕਦੀ, ਮੈਨੂੰ ਥੋੜਾ ਜਿਹਾ ਔਖਾ ਲੱਗਦਾ, ਮੈਂ ਤਾਂ ਆਹ ਗਰਮੀ ਨੇ ਭੰਨ ਰੱਖਿਆ ਮੈਨੂੰ ਬਈ ਥੋੜਾ ਜਿਹਾ ਇਹ ਵੱਧ ਤੰਗ ਕਰਦੇ ਆ, ਇੱਕ ਤਾਂ ਮੇਰੇ ਰੰਗ ਦਾ ਨਹੀਂ ਲਿਹਾਜ਼ ਕਰਦੇ, ਇਹ ਧੁੱਪੇ ਹੀ ਰੱਖਦੀ ਆ ਮੈਨੂੰ ਇਹ।
ਤੁਹਾਡੀ ਖਾਤਰ ਤਾਂ ਹੈ ਮੈਂ ਚੱਲ ਸਕਦੀ। ਜੇ ਮੇਰਾ ਸੀਨ ਹੋਵੇ ਮੈਂ ਕਰ ਸਕਦੀ ਆ, ਮੈਂ ਕੋਲਿਆਂ ਤੇ ਪੈਰ ਵੀ ਮਚਾ ਲੂੰ। ਬਾਈ ਇਹਨੂੰ ਉੱਤੇ ਚੱਲ ਲੈ, ਚੱਕ ਲੈ ਮੜ ਜਾ ਫੋਨ ਨੂੰ।
ਮੈਂ
ਹਾਂ, ਉਹ ਨਹੀਂ ਦੁਖਦੀ, ਲੈ ਮੂੰਹ ਤਾਂ ਤੇਰਾ ਆਉਂਦਾ ਨਹੀਂ।
ਬਾਂਹ ਦੇਖਣ ਲੱਗ ਗਈ, ਇੰਨਾ ਟਾਈਮ ਹੋ ਗਿਆ। ਕੋਈ ਨਹੀਂ, ਅੱਧਾ ਮੂੰਹ ਹੀ ਬਹੁਤ ਆ ਮੇਰਾ।
ਉਹ ਅੱਧਾ ਮੂੰਹ ਕੀ ਪੂਰਾ ਮੂੰਹ ਲਾ।
ਓਏ ਊਂ ਵੀ ਕਿਹੜਾ ਮੂੰਹ ਆਉਂਦਾ ਹੁੰਦਾ, ਲੈ ਇੰਨਾ ਬਹੁਤ।
ਹਾਂ, ਆ ਦੇਖ,
ਅੱਜ ਕੋਈ
ਹਾਂ ਵੀ ਤੂੰ ਤਾਂ ਇਹੀ ਰੱਖਣੀ ਆ ਗੱਲ ਵੀ ਚਰਨੋਂ ਨਾਲ ਤੇਰੀ ਗੱਲ ਆ ਵੀ ਤੂੰ ਮੈਨੂੰ ਝੂਠ ਮਾਰਦਾ, ਇਹ ਰੱਖੀ, ਮੈਂ ਝੂਠ ਨਹੀਂ ਬੋਲਦਾ।
ਤੂੰ ਕਹੇਂਗਾ ਵੀ ਹਾਂ ਲੋਕ ਲੁੱਤੀਆਂ ਲਾਉਂਦੇ ਆ। ਚੱਲ ਮੈਂ ਕਹੂੰ ਤੂੰ ਮੈਨੂੰ ਪਿਆਰ ਕਰਦੀ, ਤੂੰ ਮੈਨੂੰ ਪਿਆਰ ਕਰਦਾ ਨਾ, ਫਿਰ ਐਂ ਕਰ ਵੀ ਮੈਨੂੰ ਕਿਤੇ ਘੁਮਾਉਣ ਲੈ ਕੇ ਜਾ।
ਹਾਂ ਹਾਂ, ਮੈਂ ਕਹੂੰ ਇਹ ਬੜੀ ਗੱਲ ਆ, ਚੱਲ ਤੈਨੂੰ ਮੈਂ ਆਪਣੇ ਖੇਤ ਘੁਮਾ ਕੇ ਲਿਆਵਾਂ।
ਪ੍ਰੂਫ ਦੇ।
ਮੈਂ ਤਾਂ ਸ਼ਿਮਲੇ ਜਾਣਾ, ਮੈਂ ਤੈਨੂੰ ਐਂ ਕਹੂੰਗੀ,
ਹਾਂ, ਪਰ ਫਿਰ ਤੂੰ ਖੇਤ ਮੰਨੇ ਕਿਵੇਂ ਜਾਣ?
ਮੈਂ ਕਹੂੰਗੀ ਚੱਲ ਠੀਕ ਆ, ਤੂੰ ਐਂ ਕਹਿ ਦੀ ਕਿ ਅੱਜ ਖੇਤ ਚ ਚੱਲ ਮੇਰੇ ਨਾਲ, ਕਿ ਸ਼ਿਮਲੇ
ਤੇਰੇ ਖੇਤ ਤੋਂ ਸਟਾਰਟ ਕਰ ਦੂੰਗਾ।
ਨਾਲੇ ਤਾਜ਼ੀਆਂ ਤਾਜ਼ੀਆਂ, ਨਾਲੇ
ਵੀ ਲੈ ਜਾਊਂਗਾ।
ਹਾਂ ਵੀ ਆਇਆ ਨਾਲੇ ਸਬਜ਼ੀ ਤੋੜ ਲਈ
ਸਬਜ਼ੀ ਸੁਬਜ਼ੀ ਤੋੜ ਲਈ, ਸਬਜ਼ੀ ਤੋੜ ਲਈ।
ਹਾਂ, ਉਧਰੋਂ ਪਤੰਦਰ ਵੀ ਆ ਜੂ।
ਚਲ ਆਪਾਂ ਸਲਾਹਾਂ ਕਰਦੇ ਆ, ਕੋਈ ਠੰਡੇ ਦਿਮਾਗ ਨਾਲ ਬਹਿ ਕੇ ਸਲਾਹ ਕਰਾਂਗੇ ਜਾਣ ਦੀ।
ਚੱਲ।
ਮੈਂ ਟੈਂਕੀ ਚ ਲੁਕ ਜੂ।
ਹਾਂ, ਜੇ ਖਾਲੀ ਹੋਈ।
ਬਸ ਇਹ ਹੋ ਜੂ, ਨਾਲੇ ਵੀ ਉੱਥੇ ਸਲਾਹ ਕਰਾਂਗੇ ਆਪਾਂ ਬੈਠ ਕੇ ਠੰਡੇ
ਜੇ ਟੈਂਕੀ 'ਚ ਬਾਈ ਚਾਂਸ ਫਸ ਗਈ।
ਚਲ ਆ ਜਾ,
ਦਿਮਾਗ ਨਾਲ ਬਸ।
ਵੀ ਕਿੰਨੇ ਦਿਨ ਲਾ ਕੇ ਆਉਣੇ, ਕਿਹੜੀ ਟ੍ਰੇਨ ਤੇ ਜਾ।
ਹਾਂ ਹਾਂ।
ਆ ਜਾ। ਹੁਣ ਨਾ ਉੱਠੋ ਯਾਰ ਤੁਸੀਂ ਸੀ, ਮੈਨੂੰ ਪਤਾ।
ਚੱਲ ਇਹਨਾਂ ਸੀਨ ਕਰ ਕਰ ਕੇ ਚੱਕਣ ਵਾਲਾ।
ਆ ਜਾ, ਮੈਨੂੰ ਪਤਾ ਹੁਣ ਤੁਹਾਡੇ ਦਿਮਾਗ 'ਚ ਕੁਝ ਹੋਰ।
ਆ ਦਿਖਾਈ ਪੇਂਟਿੰਗ।
ਕਿੱਧਰ ਜਾ ਆਈ ਓ ਰਮਨ? ਉਹ ਸੁਣਦਾ ਨਹੀਂ ਤੈਨੂੰ, ਬੋਲਦੀ ਨੀ।
ਕੀ ਆ?